ਚਉਥੈ ਪਹਰੈ ਰੈਣ ਕੈ ਵਣਜਾਰਿਆ ਮਿਤਰਾ ਲਾਵੀ ਆਇਆ ਖੇਤ। ਜਾ ਜਮ ਪਕੜ ਚਲਾਇਆ ਵਣਜਾਰਿਆ ਮਿਤਰਾ ਕਿਸੈ ਨ ਮਿਲਿਆ ਭੇਤ। Bhaeth Chaeth Har Kisai N Miliou Jaa Jam Pakarr Chalaaeiaa। ਝੂਠਾ ਰੁਦਨ ਹੋਵਾ ਦੁਆਲੈ ਖਿਨ ਮਹਿ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ। ਕਹੋ ਨਾਨਕ ਪ੍ਰਾਣੀ ਚਉਥੈ ਪਹਿਰੈ ਲਾਵੀ ਲੁਣਿਆ ਖੇਤ। ਇਹ ਹੈ ਜੀ ਜ਼ਿੰਦਗੀ ਦਾ ਚੌਥਾ ਪਹਿਰ। ਚੌਥੇ ਪਹਿਰ ਵਿੱਚ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਹੋਇਆ ਕੀ? ਚੌਥੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ ਲਾਵੀ ਆਇਆ। ਲਾਵੀ ਦਾ ਮੀਨਿੰਗ ਹੁੰਦਾ ਵਾਢਾ, ਵੱਢਣ ਵਾਲਾ। ਖੇਤੀ ਪੱਕ ਗਈ, ਜਵਾਨੀ ਦੇ ਬਾਅਦ ਬੁਢਾਪਾ ਆਉਣਾ ਸ਼ੁਰੂ ਹੋ ਗਿਆ, ਬੁਢਾਪਾ ਆ ਗਿਆ, ਸਰੀਰ ਖੇਤੀ ਪੱਕ ਗਈ, ਵਾਢਾ ਆ ਗਿਆ, ਜਮ ਆ ਗਿਆ, ਮੌਤ ਆ ਗਈ, ਮੌਤ ਦਾ ਫਰਿਸ਼ਤਾ ਆ ਗਿਆ, ਸੁਨੇਹਾ ਆ ਰਿਹਾ ਸਾਡੇ ਕੋਲ। ਇੱਥੇ ਮੌਤ ਅਟਲ ਹੈ, ਹਰ ਇੱਕ ਦੀ ਮੌਤ ਆਉਂਦੀ ਹੈ। ਗੁਰੂ ਸਾਹਿਬ ਨੇ ਸਾਨੂੰ ਸਮਝਾਤਾ, ਜੋ ਆਇਆ ਸੋ ਚੱਲਸੀ, ਰਹਿਣਾ ਕਿਸੇ ਨੇ ਨਹੀਂ। ਬੱਚਾ ਚਲੇ ਜਾਏ, ਜਵਾਨ ਚਲੇ ਜਾਏ, ਬਜ਼ੁਰਗ ਚਲਾ ਜਾਏ, ਜਾਣਾ ਸਭਨਾਂ ਨੇ। ਜਿਹੜਾ ਆ ਗਿਆ ਨਾ ਉਹਨੇ ਜ਼ਰੂਰ ਜਾਣਾ ਹੈ, ਇਹ ਪੱਕਾ ਕਰ ਲਓ। ਜਦੋਂ ਇਹ ਸਾਡੇ ਮਨ ਅੰਦਰ ਦਿਲ ਦਿਮਾਗ ਚੀਜ਼ ਪੱਕੀ ਹੋ ਜਾਏਗੀ ਨਾ, ਜਿਹੜਾ ਆਇਆ ਉਹ ਜਾਏਗਾ, ਕਦੋਂ ਜਾਏਗਾ ਇਹ ਸਾਡੇ ਕੋਲ ਰਿਟਨ ਚ ਕਿਤੇ ਨਹੀਂ ਹੈ। ਕਦੋਂ ਜਾਏਗਾ ਸਾਡੇ ਕੋਲ ਕੁਝ ਲਿਖਿਆ ਹੋਇਆ ਕਿਸੇ ਧਰਮ ਗ੍ਰੰਥ ਵਿੱਚ ਨਹੀਂ, ਕਦੋਂ ਜਾਏਗਾ ਇਹ ਭੇਜਣ ਵਾਲਾ ਜਾਣਦਾ। ਜਿਨ ਤੁਮ ਭੇਜੇ ਤਿਨੈ ਬੁਲਾਏ, ਸੁਖ ਸਹਿਜ ਸੇਤੀ ਕਰ ਆਓ। ਜਿੰਨੇ ਭੇਜਿਆ ਉਹਨੇ ਬੁਲਾਉਣਾ, ਕਦੋਂ ਬੁਲਾਉਣਾ ਹੈ ਮੈਨੂੰ ਨਹੀਂ ਪਤਾ, ਬਟ ਇੰਨਾ ਕੁ ਮੇਰੇ ਅੰਦਰ ਖਿਆਲ ਆ ਜਾਏ ਕਿ ਮੈਂ ਜਾਣਾ ਜ਼ਰੂਰ ਹੈ। ਅੱਜ ਜਾਣਾ ਹੈ ਕਿ ਕੱਲ ਜਾਣਾ ਹੈ, ਬਚਪਨ 'ਚ ਜਾਣਾ ਹੈ, ਜਵਾਨੀ ਜਾਣਾ ਹੈ, ਬੁਢਾਪੇ ਜਾਣਾ ਹੈ, ਕਦੋਂ ਜਾਣਾ ਹੈ ਮੈਨੂੰ ਨਹੀਂ ਪਤਾ, ਭੇਜਣ ਵਾਲੇ ਨੂੰ ਪਤਾ ਹੈ। ਆ ਜ਼ਿੰਦਗੀ ਦਾ ਚੌਥਾ ਪਹਿਰ ਆ ਗਿਆ। ਸਤਿਗੁਰੂ ਕਹਿੰਦੇ ਨੇ ਚੌਥੇ ਪਹਿਰੇ ਰੈਣ ਕੇ ਵਣਜ਼ਾਰਿਆ ਮਿੱਤਰਾ ਲਾਵੀ ਆਇਆ ਖੇਤ ਵਿੱਚ ਆ ਗਿਆ ਵਾਢਾ, ਖੇਤ ਵੱਢਣ ਵਾਲਾ। ਆਪਾਂ ਫਸਲਾਂ ਵਢਾਉਂਦੇ ਆ ਨਾ, ਹੁਣ ਤੇ ਮਸ਼ੀਨੀ ਯੁੱਗ ਆ ਗਿਆ, ਆਪਾਂ ਕਹਿੰਦੇ ਲਾਵੇ ਆ ਗਏ।
ਝੋਨਾ ਲਾਉਣ ਵਾਸਤੇ ਬਿਹਾਰ ਤੋਂ, ਯੂਪੀ ਤੋਂ ਲਾਵੇ ਆਉਂਦੇ ਸਨ ਤੇ ਵੱਢਣ ਵਾਲੇ ਨੂੰ ਵਾਢੇ ਕਹਿ ਦਈਦਾ ਸੀਗਾ, ਵਾਢੇ ਲਾਏ ਹੋਏ ਨੇ, ਖੇਤ ਵੱਢ ਰਹੇ ਹਾਂ। ਪਰ ਇੱਥੇ ਖੇਤ ਵੱਢਣ ਵਾਲੇ ਨੂੰ ਲਾਵਾ ਕਿਹਾ ਗਿਆ। ਲਾਵੀ ਆਇਆ ਖੇਤ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਭਾਈ ਖੇਤ ਵੱਢਣ ਵਾਲਾ ਆ ਗਿਆ ਜਮ, ਮੌਤ ਆ ਗਈ। ਔਰ ਸਾਹਿਬ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਕਿ ਜਾਂ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ। ਇੱਥੇ ਜਮ ਦੇ ਮੰਮੇ ਨੂੰ ਸਿਹਾਰੀ ਜਮ ਨੇ, ਲਾਵੇ ਨੇ, ਵਾਢੇ ਨੇ ਪਕੜ ਕੇ ਅੱਗੇ ਲਾ ਲਿਆ। ਪਰਿਵਾਰ ਬੈਠਾ ਹੁੰਦਾ ਹੈ ਔਰ ਜਦੋਂ ਅੱਖਾਂ ਮੀਟ ਲਈਆਂ, ਸਰੀਰ ਦੇ ਵਿੱਚ ਹਰਕਤ ਬੰਦ ਹੋ ਗਈ, ਪਰਿਵਾਰ ਉੱਠ ਕੇ ਤੇ ਪਿੱਛੇ ਹੋ ਗਿਆ, ਕਹਿੰਦੇ ਹੁਣ ਇਹਦੇ ਵਿੱਚ ਕੁਝ ਵੀ ਨਹੀਂ ਹੈ, ਹੁਣ ਕੀ ਕਰੀਏ, ਹੁਣ ਲੈ ਕੇ ਚੱਲਣਾ, ਤਿਆਰੀ ਕਰੋ ਛੇਤੀ ਨਾਲ, ਆਪਾਂ ਰੱਖ ਕੇ ਘਰ ਕਰਨਾ ਕੀ ਹੈ। ਆਹ ਹੈਸੀਅਤ ਹੈ ਸਾਡੀ ਜ਼ਿੰਦਗੀ ਦੀ। ਸਰੀਰ ਚੋਂ ਸਵਾਸ ਨਿਕਲ ਗਏ, ਕੋਈ ਪਰਿਵਾਰ ਨਹੀਂ ਜਿਹੜਾ ਕਹੇਗਾ ਬਾਪੂ ਨੂੰ ਮਾਂ ਨੂੰ ਘਰੋਂ ਨਾ ਭੇਜੀਏ। ਕਹਿੰਦੇ ਹੁਣ ਰੱਖ ਕੇ ਘਰ ਕਰਨਾ ਕੀ ਹੈ, ਜਿੰਨੀ ਛੇਤੀ ਹੋ ਸਕੇ ਆਪਾਂ ਸੰਸਕਾਰ ਕਰ ਦਈਏ ਸਮੇਂ ਦੇ ਨਾਲ। ਸਤਿਗੁਰੂ ਕਹਿੰਦੇ ਨੇ ਜਦੋਂ ਸਰੀਰ ਦੇ ਵਿੱਚੋਂ ਜਿੰਦ ਨਿਕਲਦੀ ਹੈ, ਜਾਂ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ ਕਿਸੇ ਨਾ ਮਿਲਿਆ। ਸਾਨੂੰ ਭੇਤ ਨਹੀਂ ਹੈ ਕਿੱਥੇ ਗਈ ਸਾਡੀ ਮਾਂ, ਕਿੱਥੇ ਗਿਆ ਸਾਡਾ ਬਾਪੂ ਜਿਹੜਾ ਸਾਨੂੰ ਤੋਰਨਾ ਸਿਖਾਇਆ, ਜਿਹਨੇ ਮਾਂ ਨੇ ਖਾਣਾ ਸਿਖਾਇਆ, ਲੋਰੀਆਂ ਦਿੱਤੀਆਂ, ਖੇਡਣਾ ਸਿਖਾਇਆ, ਪਹਿਨਣਾ ਸਿਖਾਇਆ, ਮਾਂ ਨੇ ਬੋਲਣਾ ਸਿਖਾਇਆ, ਜ਼ਿੰਦਗੀ ਦੇ ਵਿੱਚ ਕਾਮਯਾਬ ਕੀਤਾ, ਉਹ ਮੇਰੇ ਮਾਂ ਬਾਪ ਕਿੱਥੇ ਚਲੇ ਗਏ। ਕਦੇ ਮਰਨ ਵਾਲਾ ਵੀ ਸਾਨੂੰ ਮੈਸੇਜ ਭੇਜਦਾ ਕਿ ਮੈਂ ਠੀਕ ਠਾਕ ਪਹੁੰਚ ਗਿਆ ਰੱਬ ਦੇ ਕੋਲ, ਕਿਸੇ ਨਾ ਮਿਲਿਆ ਭੇਤ। ਭੇਤ ਚੇਤ ਹਰ ਕਿਸੇ ਨਾ ਮਿਲਿਓ, ਜਾਂ ਜਮ ਪਕੜ ਚਲ, ਜਾਂ ਕੰਡੀਸ਼ਨ ਜਦੋਂ ਮੌਤ ਨੇ ਪਕੜ ਕੇ ਅੱਗੇ ਤੋਰ ਲਿਆ ਨਾ ਜੀ, ਕਿਸੇ ਨੂੰ ਕੋਈ ਥੋ ਪਤਾ ਨਹੀਂ ਦੱਸਣਾ ਕਿ ਕਿੱਥੇ ਜਾ ਰਿਹਾ ਹੈ। ਅੱਜ ਭਾਵੇਂ ਅਸੀਂ ਕਹੀ ਜਾਈਏ ਕਿ ਫਲਾਣਾ ਬੰਦਾ ਮੁਕਤ ਹੈ, ਫਲਾਣਾ ਮੁਕਤ ਹੈ, ਉਹ ਫਲਾਣੇ ਦੀ ਰੂਹ ਹੈ, ਫਲਾਣੇ ਦੀ ਰੂਹ ਹੈ, ਇਹ ਸਾਡੀਆਂ ਗੱਲਾਂ ਨੇ, ਪਰ ਸ਼ੋਰ ਨਹੀਂ ਹੈ, ਸੱਚ ਨਹੀਂ ਹੈ। ਸੱਚ ਤੇ ਕੇਵਲ ਰੱਬ ਹੀ ਜਾਣਦਾ ਕਿ ਸੱਚਾਈ ਕੀ ਹੈ। ਕਿੱਥੇ ਸਾਡਾ ਬਾਪ, ਕਿੱਥੇ ਸਾਡੀ ਮਾਂ। ਬਾਬਾ ਫਰੀਦ ਸਾਹਿਬ ਨੇ ਸਾਨੂੰ ਇਸੇ ਲਈ ਸਮਝਾਇਆ, ਫਰੀਦਾ ਕਿੱਥੇ ਤੈਂਡੇ ਮਾਪਿਆਂ, ਜਵਾਬ ਦਿਓ, ਕਿੱਥੇ ਤੈਂਡੇ ਮਾਪਿਆਂ, ਜਿੰਨੀ ਤੂੰ ਜਾਣੋ ਏ, ਜਿੰਨਾ ਤੈਨੂੰ ਪੈਦਾ ਕੀਤਾ, ਪਾਲਿਆ ਪਲੋਸਿਆ, ਤੇਰੇ ਮਾਂ ਬਾਪ ਕਿੱਥੇ ਨੇ? ਹੈ ਕਿਸੇ ਕੋਲ ਜਵਾਬ? ਜਿਨ੍ਹਾਂ ਨੇ ਮਾਂ ਬਾਪ ਆਪਣੇ ਹੱਥੀਂ ਤੋਰੇ ਨੇ, ਸੰਸਕਾਰ ਕੀਤੇ, ਦੁਨੀਆ ਤੋਂ ਜਿਨ੍ਹਾਂ ਦੇ ਮਾਂ ਬਾਪ ਰੁਖਸਤ ਹੋ ਗਏ, ਕੋਈ ਦਾਅਵੇ ਨਾਲ ਕਹੇਗਾ ਕਿ ਮੇਰਾ ਮਾਂ ਬਾਪ ਕਿੱਥੇ ਬੈਠਾ ਹੋਇਆ ਹੈ? ਅੱਜ ਇਸ ਰਾਤ ਕਰੀ ਜਾ ਰਹੇ ਹਾਂ, ਇਹ ਸਾਡੀ ਅਗਿਆਨਤਾ ਹੈ, ਸਾਡੀ ਮੂਰਖ ਮਤ ਹੈ, ਮੂਰਖ ਪੁਣਾ ਹੈ, ਜਿਹੜਾ ਅਸੀਂ ਕਹਿੰਦੇ ਅਸੀਂ ਵੱਡਿਆਂ ਨਿਮਿਤ ਸਰਾਧ ਲੰਗਰ ਲਾ ਰਹੇ ਹਾਂ, ਉਹ ਬਜ਼ੁਰਗਾਂ ਨੂੰ ਸਰਾਧ ਮਿਲਦਾ ਹੈ। ਕਦੇ ਗੱਲ ਵੀ ਕਰ ਲਿਆ ਕਰੀਏ ਬਜ਼ੁਰਗਾਂ ਦੇ ਨਾਲ, ਬਾਪੂ ਕੀ ਹਾਲ ਹੈ ਤੇਰਾ, ਕਿੱਥੇ ਬੈਠਾ ਹੋਇਆ, ਆ ਘਰ ਸਾਡੇ ਕੋਲ। ਸਾਨੂੰ ਨਹੀਂ ਪਤਾ, ਅਸੀਂ ਲੋਕਾਚਾਰੀ ਕਰ ਰਹੇ ਹਾਂ। ਜਿੱਥੋਂ ਗੁਰਮਤਿ ਨੇ ਸਾਨੂੰ ਮਨਾ ਕੀਤਾ ਕਿ ਜੀਵਤ ਪਿਤਰ ਨਾ ਮਾਨੈ ਕੋ ਮੋਹਿ ਸਰਾਧ ਕਰਾਹੀ, ਪਿਤਰ ਭੀ ਬਪਰੇ ਕੋ ਕਹੋ ਕਿਉ ਪਾਵੈਂ ਕਊਆ ਕੂਕਰ ਖਾਹੀ। ਅਸੀਂ ਫਿਰ ਕਰੀ ਜਾ ਰਹੇ ਹਾਂ। ਇਹ ਸਾਡੀ ਅਗਿਆਨਤਾ ਹੈ। ਸਿੱਖ ਨੂੰ ਤੇ ਗੁਰੂ ਸਾਹਿਬ ਨੇ ਬਹੁਤ ਸਿਆਣਾ ਬਣਾਇਆ ਸੀ, ਇਹ ਗੱਲ ਚੇਤੇ ਰੱਖਿਓ। ਸਿੱਖ ਹੈ ਤੇ ਲਾਈ ਲੱਗ ਨਹੀਂ, ਲਾਈ ਲੱਗ ਹੈ ਤੇ ਸਿੱਖ ਨਹੀਂ। ਇਹ ਖੁਦ ਆਪਾਂ ਫੈਸਲਾ ਕਰਨਾ ਹੈ। ਗੁਰੂ ਨਾਨਕ ਦਾ ਸਿੱਖ ਗੁਰੂ ਨਾਨਕ ਦੇ ਪਿੱਛੇ ਜਾਏਗਾ, ਗੁਰੂ ਨਾਨਕ ਦੀ ਵਿਚਾਰਧਾਰਾ ਪਿੱਛੇ ਜਾਏਗਾ, ਦੁਨੀਆ ਦੇ ਪਿੱਛੇ ਨਹੀਂ ਜਾਏਗਾ। ਉਹ ਦੁਨੀਆ ਦਾ ਪਿਛਲੱਗ ਨਹੀਂ ਬਣੇਗਾ, ਕਿਸੇ ਬੰਦੇ ਦਾ ਪਿਛਲੱਗ ਨਹੀਂ ਬਣੇਗਾ, ਉਹ ਬਣੇਗਾ ਆਪਣੇ ਗੁਰੂ ਦਾ ਪਿਛਲੱਗ ਬਣੇਗਾ। ਗੁਰੂ ਦਾ ਸਿੱਖ ਗੁਰੂ ਦੇ ਪਿੱਛੇ ਤੁਰੇਗਾ, ਦੁਨੀਆ ਦੇ ਪਿੱਛੇ ਨਹੀਂ, ਬੰਦੇ ਦੇ ਪਿੱਛੇ ਨਹੀਂ ਲੱਗੇਗਾ। ਉਹ ਕਹਿੰਦਾ ਮੇਰੇ ਗੁਰੂ ਨੇ ਜੋ ਕਿਹਾ ਮੈਂ ਉਹ ਮੰਨਣਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਪੈ ਦੁਖੀ ਬੈਠੇ ਰਹੋ। ਸਤਿਗੁਰੂ ਤੇ ਕਹਿੰਦੇ ਨੇ ਪਿਆਰਿਆ, ਭੇਤ ਚੇਤ ਹਰ ਕਿਸੇ ਨਾ ਮਿਲਿਓ, ਜਾਂ ਜਮ ਪਕੜ ਚਲਾਇਆ। ਜਮ ਨੇ ਪਕੜ ਕੇ ਜਦੋਂ ਮੌਤ ਨੇ ਅੱਗੇ ਲਾ ਲਿਆ, ਉਹਨੇ ਦੱਸਣਾ ਨਹੀਂ ਕਿ ਅਸੀਂ ਕਿੱਥੇ ਲੈ ਕੇ ਜਾ ਰਹੇ ਹਾਂ। ਆ ਪੰਜਾਬ ਦੇ ਵਿੱਚ 1984 ਜਿਹੜਾ ਘੱਲੂਘਾਰਾ ਵਾਪਰਿਆ ਹੈ, ਬਹੁਤ ਸਾਰੇ ਨੌਜਵਾਨ ਬੱਚੇ ਪੁਲਿਸ ਨੇ ਪਕੜੇ, ਥੋ ਪਤਾ ਹੀ ਨਹੀਂ ਦਿੱਤਾ ਮਾਂ ਬਾਪ ਨੂੰ, ਅੱਜ ਤੱਕ ਨਹੀਂ ਪਤਾ ਲੱਗਿਆ। ਤੇ ਅਸੀਂ ਦੇਸ਼ ਦੇ ਸਿਸਟਮ ਦੇ ਬਾਰੇ ਕਹਿੰਦੇ ਕਾਹਦਾ ਸਿਸਟਮ ਹੈ, ਜੇ ਪਕੜ ਵੀ ਲਿਆ ਤੇ ਪਿੱਛੇ ਘਰਦਿਆਂ ਨੂੰ ਤੇ ਖਬਰ ਹੋਣੀ ਚਾਹੀਦੀ ਤੁਹਾਡਾ ਧੀ ਪੁੱਤਰ ਕਿੱਥੇ ਬੈਠਾ ਹੋਇਆ ਹੈ। ਸਾਨੂੰ ਥੋ ਪਤਾ ਲੱਗ ਜਾਏ ਸਾਡੀ ਧੀ ਸਾਡਾ ਪੁੱਤਰ ਕਿਸ ਥਾਣੇ ਵਿੱਚ ਹੈ, ਕਿਹੜੀ ਪੁਲਿਸ ਨੇ ਪਕੜਿਆ ਹੈ। ਅਸੀਂ ਪਿੱਛੇ ਅਪਰੋਚ ਕਰਨੇ ਪਹੁੰਚਨੇ ਆ ਕਿ ਜਾ ਕੇ ਛੁਡਾ ਕੇ ਲਈ ਮਿਲ ਕੇ ਆਈਏ। ਜੇਲ੍ਹਾਂ ਵਿੱਚ ਬੰਦੇ ਬੈਠੇ ਨੇ, ਮਿਲ ਕੇ ਕਿਹੜੀ ਜੇਲ੍ਹ ਵਿੱਚ ਹੈ, ਪਰ ਜਿੱਥੇ ਇਹ ਜਾਣਾ ਉਹਦਾ ਥੋ ਪਤਾ ਨਹੀਂ ਜੇ, ਕਿਸੇ ਨੂੰ ਥੋ ਪਤਾ ਨਹੀਂ। ਸਤਿਗੁਰੂ ਕਹਿੰਦੇ ਨੇ ਭੇਤ ਚੇਤ ਹਰ ਕਿਸੇ ਨਾਲ ਮਿਲਿਆ, ਜਾਂ ਜਾਂ ਪਕੜ ਚਲਾਇਆ। ਮੇਰੇ ਵਰਗਾ ਕਹੇਗਾ ਲੈ ਪਰਿਵਾਰ ਦਾ ਇੰਨਾ ਮੋਹ ਹੈ, ਜਦੋਂ ਕੋਈ ਮਰਦਾ ਹੈ ਪਰਿਵਾਰ ਇੰਨਾ ਰੋਂਦਾ ਹੈ, ਹਾਲੋਂ ਬੇਹਾਲ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਝੂਠਾ ਰੁਦਨ ਹੋਆ ਦੁਆਲੇ, ਇਹ ਰੋਣਾ ਸੱਚਾ ਨਹੀਂ ਹੈ। ਮਤ ਸੋਚਿਓ ਕਿ ਜੇ ਬਾਪੂ ਪੂਰਾ ਹੋ ਗਿਆ, ਧੀਆਂ ਰੋ ਰਹੀਆਂ, ਪੁੱਤ ਰੋ ਰਿਹਾ, ਘਰ ਵਾਲੀ ਰੋ ਰਹੀ ਹੈ, ਇਹ ਸੱਚਾ ਰੋਣਾ ਨਹੀਂ। guru granth sahib ਮਹਾਰਾਜ ਜੀ ਨੇ ਬਹੁਤ ਨੇੜੇ ਦੇ ਰਿਸ਼ਤੇ ਦੀ ਬਾਤ ਸਾਨੂੰ ਸਮਝਾ ਦਿੱਤੀ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ।
ਕਹਿੰਦੀ ਡਰ ਹੁੰਦਾ ਹੈ, ਮੁਰਦੇ ਦੇ ਕੋਲ ਕੌਣ ਰਹਿੰਦਾ ਹੈ? ਜਿਉਂਦਾ ਸੀ ਪਤੀ, ਮਰ ਗਿਆ ਤੇ ਮੁਰਦਾ ਹੈ, ਹੁਣ ਨਹੀਂ। ਤੋ ਸਤਿਗੁਰੂ ਕਹਿੰਦੇ ਨੇ ਝੂਠਾ ਰੁਦਨ ਹੋਆ ਦੁਆਲੈ। ਇਹ ਦੁਆਲੈ ਲਫ਼ਜ਼ ਹੈ, ਦੋ ਮਾਤਰਾਵਾਂ ਲੱਗੀਆਂ, ਹੋੜਾ ਵੀ ਲੱਗਿਆ ਤੇ ਔਂਕੜ ਵੀ ਲੱਗਿਆ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ। ਅੱਜ ਵੱਖਰੀ ਗੱਲ ਹੈ ਕਿ ਅਸੀਂ ਸਤਿਗੁਰੂ ਜੀ ਦੀ ਘਾਲਣਾ ਮਸ਼ੱਕਤ ਅਸੀਂ ਬਹੁਤ ਇਗਨੋਰ ਕੀਤੀ ਜ਼ਿਆਦਾਤਰ। ਬਾਣੀ ਦੇ ਵਿੱਚ ਜੋ ਸਤਿਗੁਰੂ ਜੀ ਨੇ ਲਗਾ ਮਾਤਰਾ ਵਰਤੀਆਂ ਨੇ, ਉਹਨਾਂ ਨੂੰ ਧਿਆਨ ਦੇ ਨਾਲ ਕਦੇ ਪੜ੍ਹੀਏ। ਸਤਿਗੁਰੂ ਨੇ ਬੜਾ ਸੋਚ ਸਮਝ ਕੇ ਇਹ ਮਾਤਰਾਵਾਂ ਵਰਤੀਆਂ। ਬਾਣੀ ਰਾਗਬੱਧ ਹੈ, ਮਾਤਰਾ ਘਟਾਉਣੀ ਤੇ ਵਧਾਉਣੀ। ਅਸਲ ਜਿਹੜਾ ਰੂਪ ਹੈ ਇਹ ਹੈ ਦੁਆਲੈ, ਔਂਕੜ ਦੇ ਨਾਲ, ਤੇ ਥੋੜ੍ਹਾ ਜਿਹਾ ਵਧਾਉਣਾ ਜਦੋਂ ਹੈ ਫਿਰ ਦੁਆਲੈ। ਅਸਲ ਰੂਪ ਜਿਹੜਾ ਦੁਆਲੈ ਹੈ ਤੇ ਅਸਲ ਦੇ ਉਲਟ ਜਿਹੜੀ ਮਾਤਰਾ ਹੈ ਉਹ ਇੱਥੇ ਉਚਾਰਨ ਹੋਵੇਗੀ। ਇੱਥੇ ਹੋੜਾ ਉਚਾਰਨ ਹੋਵੇਗਾ, ਔਂਕੜ ਨਹੀਂ। ਇੱਥੇ ਹੋੜਾ ਉਚਾਰਨ ਹੋਣਾ ਹੈ ਕਿ ਝੂਠਾ ਰੁਦਨ ਹੋਵਾ ਦੁਆਲੈ, ਖਿਨ ਮੈਂ ਭਇਆ ਪਰਾਇਆ। ਛਿਨ ਮਾਤਰ ਦੇ ਵਿੱਚ ਹੀ ਜੀਵ ਪਰਾਇਆ ਹੋ ਗਿਆ, ਆਪਣਾ ਨਹੀਂ ਰਿਹਾ। ਪਲੋ ਪਲੀ ਜਦੋਂ ਸਵਾਸ ਨਿਕਲ ਗਏ, ਦੀਵਾ ਬੁਝ ਗਿਆ, ਸਵਾਸ ਖਤਮ ਹੋ ਗਏ, ਸਰੀਰ ਖਾਕ ਹੈ ਮਿੱਟੀ ਦੀ ਢੇਰੀ ਹੈ। ਹੁਣ ਇਹ ਸਾਡਾ ਆਪਣਾ ਨਹੀਂ, ਇਹ ਪਰਾਇਆ ਹੋ ਗਿਆ, ਬਗਾਨਾ ਹੋ ਗਿਆ। ਇਹਨੂੰ ਸਪੁਰਦੇ ਖਾਕ ਕਰ ਦਿਓ, ਇਹਨੂੰ ਅਗਨ ਭੇਟ ਕਰ ਦਿਓ, ਇਹਨੂੰ ਜਲ ਪ੍ਰਵਾਹ ਕਰ ਦਿਓ ਇਤਿਆਦਿ। ਘਰ ਵਿੱਚ ਕੋਈ ਨਹੀਂ ਮੁਰਦਿਆਂ ਨੂੰ ਸੰਭਾਲ ਕੇ ਰੱਖਦਾ। ਸ਼ਮਸ਼ਾਨ ਲੋਕਾਂ ਨੇ ਇਸੇ ਲਈ ਬਾਹਰ ਬਣਾਏ ਨੇ ਕਿ ਸ਼ਮਸ਼ਾਨਾਂ ਦੇ ਵਿੱਚ ਮੁਰਦੇ ਹੁੰਦੇ ਨੇ, ਘਰਾਂ ਦੇ ਵਿੱਚ ਮੁਰਦੇ ਨਹੀਂ। ਪਰ ਗੁਰਮਤਿ ਨੂੰ ਸਮਝੇ ਤੇ ਅਸੀਂ ਸਮਾਜ ਵਿੱਚ ਬਣਾ ਦਿੱਤੇ ਨਾ ਸ਼ਮਸ਼ਾਨ, ਬਾਹਰ ਕੱਢ ਦਿਓ, ਨਗਰ ਤੋਂ ਵਸੋਂ ਤੋਂ ਦੂਰ ਹੋਣੇ ਚਾਹੀਦੇ ਨੇ। ਪਰ ਗੁਰਮਤਿ ਕਹਿੰਦੀ ਬੰਦਿਆ ਰੱਬ ਵਿਸਰਨ ਕਰਕੇ ਤੂੰ ਆਪਣੇ ਘਰ ਨੂੰ ਸ਼ਮਸ਼ਾਨ ਬਣਾਇਆ। ਕਬੀਰ ਜਾ ਘਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਬਸੈ ਮਾਹੇ। ਉਹਨਾਂ ਦੇ ਵਿੱਚ ਭੂਤ ਨੇ ਵਸਦੇ ਹਨ। ਤੋ ਮੇਰੇ ਸਾਹਿਬ ਸਤਿਗੁਰੂ ਕਹਿੰਦੇ ਨੇ ਖਿਨ ਮੈਂ ਭਇਆ ਪਰਾਇਆ, ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ। ਉਹ ਵਸਤੂ ਮਿਲੀ ਜਿਹਦੇ ਨਾਲ ਹਿੱਤ ਪਿਆਰ ਮੋਹ ਲਾ ਕੇ ਰੱਖਿਆ। ਔਗਣ ਕਮਾਏ ਸਨ, ਔਗਣ ਹੀ ਨਾਲ ਗਏ। ਗੁਣ ਬੰਦੇ ਨੇ ਕਮਾਏ ਨਹੀਂ, ਗੁਣ ਨਾਲ ਨਹੀਂ ਗਏ। ਔਗਣ ਕਮਾਉਂਦਾ ਰਿਹਾ, ਔਗਣਾਂ ਦੀ ਪੰਡ ਬੰਨ੍ਹ ਕੇ ਸਿਰ ਤੇ ਤੁਰ ਪਿਆ। ਅੰਧਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ, ਅੱਖੀਂ ਲੋੜੀ ਨਾ ਲਹਾਂ ਹਉ ਚੜ੍ਹ ਲੰਘਾਂ ਕਿਤ। ਸਤਿਗੁਰੂ ਕਹਿੰਦੇ ਨੇ ਜਿਸ ਸਿਉ ਲਾਇਆ ਹੇਤ, ਕਹੋ ਨਾਨਕ ਪ੍ਰਾਣੀ ਚੌਥੇ ਪਹਿਰੈ ਲਾਵੀ ਲੁਣਿਆ ਖੇਤ। ਹੇ ਨਾਨਕ ਆਖ ਕਿ ਐ ਜੀਵ, ਜ਼ਿੰਦਗੀ ਰੂਪੀ ਰਾਤ ਦੇ ਚੌਥੇ ਪਹਿਰ ਵਿੱਚ ਜਮ ਰੂਪੀ ਮੌਤ ਜਾਂ ਮੌਤ ਰੂਪੀ ਜਮ ਨੇ ਆ ਕੇ ਸਰੀਰ ਰੂਪੀ ਖੇਤ ਵੱਢ ਲਿਆ। ਲੁਣਿਆ ਦਾ ਮੀਨਿੰਗ ਹੁੰਦਾ ਵੱਢਣਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ। ਆ ਖੇਤੀ ਸਾਡੀ ਕਰਮਾਂ ਦੀ ਹੈ, ਜੋ ਬੀਜਦੇ ਆ ਉਹ ਵੱਢਦੇ ਆ। ਇੱਥੇ ਸਾਹਿਬ ਕਹਿੰਦੇ ਨੇ ਲਾਵੀ ਲੁਣਿਆ ਖੇਤ, ਜਮ ਰੂਪੀ ਲਾਵੇ ਨੇ ਵਾਢੇ ਨੇ ਸਰੀਰ ਰੂਪੀ ਖੇਤ ਨੂੰ ਆ ਕੇ ਚੌਥੇ ਪਹਿਰ ਵੱਢ ਲਿਆ।